ਵੀ ਜਿਹੜਾ ਆਪਾਂ ਹਜੇ ਤੱਕ ਤਾਂ ਰੌਲਾ ਪਾਈ ਜਾਂਦੇ ਵੀ ਪਰਾਲੀ ਵਾਲਾ ਪਰਾਲੀ ਵਾਲਾ ਕੰਮ ਆ, ਜਾਨਵਰ ਜਿੰਨੇ ਲਈ ਆਉਣਾ, ਮੈਂ ਵਾਰੀ-ਵਾਰੀ ਵੀਡੀਓ ਬਣਾਈ ਜਾਂਦਾ ਜਾਂ ਤੇਰੀਆਂ, ਲੋਕਾਂ ਨੇ ਕਹਿਣਾ ਵੀ ਗੱਲ ਸੁਣ ਲਓ ਵੀ ਗੱਲ ਕੋਈ ਵਿੱਚ ਹੋਰ ਹੋਣੀ ਆ।
ਨਹੀਂ ਵੇਖ ਲਿਓ ਨਹੀਂ, ਘਰੇ ਆ ਕੇ ਵੇਖ ਲਿਓ ਤੁਸੀਂ, ਅੱਜ ਵੀ ਦੋ ਕੁਆਂਟਲ ਕੁਤਰੀ ਪਈ ਹੈ।
ਅੱਛਾ, ਪਰਾਲੀ ਦੇ ਵਿੱਚ ਕੀ ਪਾਉਣਾ ਵਾ? ਉਹਦੇ ਵਿੱਚ ਵੀ ਦੇਸੀ ਘਿਓ ਵਗੈਰਾ ਪੈ ਜਾਂਦਾ ਵਾ।
ਉਹ ਉਹ ਮਹਾਰਾਜ ਦੀਆਂ ਪਾਤਸ਼ਾਹੀਆਂ, ਸੱਚੇ ਪਾਤਸ਼ਾਹ ਨੂੰ ਮੰਨੀ ਦਾ ਪੱਚੀ ਸਾਲ ਹੋ ਗਏ ਆ।
ਹਾਂ ਠੀਕ ਆ।
ਤੇ-
ਇਹ ਇਹ ਹੁਣ ਕੱਟੇ ਤੋਂ ਉਹਦੇ ਮੇਰੇ ਹਿਸਾਬ ਨਾਲ ਧਨੌਲੇ ਪਹਿਲੀ ਵਾਰ ਆਇਆ, ਉਦੋਂ ਪਹਿਲਾਂ ਤਾਂ ਕਿਸੇ ਕੰਪੀਟੀਸ਼ਨ ਚ ਆਇਆ ਨਹੀਂ ਹੈ, ਤੇ ਉਹਦੇ ਦਾ ਮੈਨੂੰ ਲੱਗਦਾ ਚੱਸ ਜੀ ਲੱਗ ਗਈ ਹੈ ਨਾ।
ਹਾਂ, ਨਾ ਜਮਾਂ ਹੀ ਨਹੀਂ ਕਰੋ। ਨਹੀਂ ਨਹੀਂ, ਚਾਸ ਤਾਂ ਪਹਿਲਾਂ ਦੀ ਬਹੁਤ ਸੀ, ਬਸ ਉਹ ਟੀਕੇ ਹੀ ਨਹੀਂ ਚੱਜ ਦੇ ਲਵਾਏ,
ਹਾਂ, ਅੱਛਾ, ਜਿੰਨਾ ਤੁਸੀਂ,
ਉਹ ਕੱਟੇ ਹੀ ਨਿੱਕੇ ਨਿੱਕੇ ਕਰਾਈ ਗਏ ਆਪਦੇ ਆਪਦਿਆਂ ਤੋਂ ਹੀ।
ਅੱਛਾ ਅੱਛਾ ਅੱਛਾ, ਹੁਣ ਫਿਰ ਸਾਰੇ ਸਾਨਾਂ ਬਾਰੇ ਵੀ ਪਤਾ ਲੱਗ ਗਿਆ ਹੈ।
ਨ- ਨਹੀਂ ਪਤਾ ਤਾਂ ਮਹਾਰਾਜ ਜਗਣਾ ਪਹਿਲਾਂ ਵੀ ਸੀਗਾ, ਪਰ ਪ੍ਰਮਾਤਮਾ ਦਾ ਜੋ ਭਾਣਾ ਹੋਣਾ ਉਹੀ ਹੋਣਾ ਹੈ।
ਹਾਂ, ਉਹੀ ਹੋਣਾ। ਹਾਂ, ਤੇ ਹੁਣ ਇਹ ਕਿਹੜੇ ਸਾਨ ਦੀ ਆ?
ਇਹ ਉਸੇ ਕੋਈ ਨੂਰ ਦੀ ਹੈ।
ਕੋਹੇ ਨੂਰ ਦੀ। ਠੀਕ ਆ ਵੇ। ਤੇ ਕੀ ਰਿਕਾਰਡ ਰਿਕੂਡ ਹੈ ਇਹਦੀ ਮਾਂ ਦਾ?
ਇਹਦੀ ਮਾਂ ਦੇ ਥੱਲੇ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਹੈਗਾ।
ਸੋਲਾਂ ਸਤਾਰਾਂ ਹੈਗਾ
ਇਹ ਤਾਂ ਵੇਚਤੀ ਸੀ ਵਿਚਾਰੀ, ਨਹੀਂ ਮੈਂ ਸਣੀ ਤੇ ਮੁੰਡਾ ਉਹਦੇ ਅੱਖਾਂ ਭਰ ਗਿਆ, ਫਿਰ ਮੈਂ ਜਵਾਬ ਦੇਤਾ, ਮੈਂ ਕਿਹਾ ਨਹੀਂ ਵੇਚ- ਦੇਣੀ ਭਰਾਵਾ।
ਇਹ। ਹਾਂ,
ਉਹ ਕਹਿੰਦਾ ਜਿਹੜੀ ਜਿਹੜੀ ਤੈਨੂੰ ਚੰਗੀ ਮੈਂ ਆ, ਉਹ ਤੈਨੂੰ ਅੱਗ ਲੱਗੀ ਆ, ਤੇ ਫੰਡਰਾਂ ਨੂੰ ਪੱਠੇ ਪਵਾਈ ਆ ਸਾਡੇ ਕੋਲ।
ਅੱਛਾ, ਹਾਂ, ਗੱਲ ਸਹੀ ਆ, ਇਹ ਵੀ ਗੱਲ ਸਹੀ ਆ।
ਤੇ ਇਹ ਇਹ ਸਾਲ ਦੇ ਵਿੱਚ ਹੀ, ਤੇ ਉਹ ਜਿਹੜਾ ਇਹਦਾ ਭਰਾ ਸੀਗਾ ਉਹ ਸੋਲਾਂ ਦਿਨਾਂ ਦਾ ਇੱਥੇ ਪਾਇਆ ਸੀਗਾ, ਉਹ ਨਿੱਕਾ ਕਰਕੇ ਮੋੜਤਾ।
ਹਾਂ ਹਾਂ, ਅੱਛਾ, ਨਿੱਕਾ ਬਾਹਲਾ ਸੀਗਾ ਉਹ।
ਹਾਂ, ਉਹ ਸੂਈ ਮੈਂ ਇਹਨੂੰ ਦੁਬਾਰਾ ਸੋਲਾਂ ਦਿਨਾਂ ਦੀ ਹੈ।
ਹਾਂ, ਨਹੀਂ ਤੂੰ ਇਹ ਫਿਰ ਗੱਲ ਮੁੰਡੇ ਦੀ ਵੀ ਸਹੀ ਆ ਵੈਸੇ, ਵੀ ਤੂੰ ਕਹੀ ਜਾਂਦਾ ਕੱਲੀ ਪਰਾਲੀ ਤੇ ਹੀ ਰੱਖਣੀਆਂ, ਜਿਹੜੀਆਂ ਸੋਲਾਂ ਸਤਾਰਾਂ ਵਾਲੀ ਉਹ ਪਰਾਲੀ ਤੇ ਨਹੀਂ ਨਾ ਉਹਨੇ ਦੁੱਧ ਦੇਣਾ ਉਹਨਾਂ, ਤਾਂ ਹੀ ਮੈਨੂੰ ਲੱਗਦਾ ਤੂੰ।
ਉਹ ਨਾ ਐਰਕੀ ਘਟ ਨਹੀਂ, ਪਰਾਲੀ ਨਹੀਂ, ਪਿਛਲੀ ਵਾਰ ਵੀ ਦੁੱਧ ਬਹੁਤ ਦਿੱਤਾ, ਅਗਲੀ ਵਾਰ ਵੀ।
ਹਾਂਜੀ,
ਹੁਣ ਥੋੜਾ ਜਿਹਾ ਡੀ ਆਈ ਪਰਾਲੀ ਦੇ ਕਰਤੀਆਂ ਸੀ ਵੀ ਜਮਾਂ ਹੀ ਖਤਮ ਹੋ ਜਾਣ ਇਹ, ਤੇ ਕੱਟਿਆਂ ਵਾਲਿਆਂ ਨੂੰ ਚੁਕਾ ਦੇਂਗੇ ਸਾਰੀਆਂ ਹੀ।
ਅੱਛਾ ਅੱਛਾ।